ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਹੁਣ ਦੀ ਸਭ ਤੋਂ ਵੱਡੀ ਖਬਰ, ਹੋ ਗਿਆ ਹੈ ਵੱਡਾ ਧਮਾਕਾ ਜਲੰਧਰ ਵੈਸਟ ਦੇ ਵਿੱਚ। ਦੱਸ ਦਈਏ ਕਿ ਜਿਮਨੀ ਚੋਣ ਦੀ ਕਾਊਂਟਿੰਗ ਹੋ ਰਹੀ ਹੈ ਅੱਜ। ਦੱਸਿਆ ਜਾ ਰਿਹਾ ਸੀ ਕਿ ਬੀਬੀ ਸੁਰਿੰਦਰ ਕੌਰ ਜੇਤੂ ਹੋਣਗੇ ਜਿਮਨੀ ਚੋਣ ਤੋਂ ਹਲਕਾ ਜਲੰਧਰ ਵੈਸਟ ਤੋਂ, ਲੇਕਿਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਨਵੇਂ ਬਣੇ ਐਮਪੀ ਦਾ ਜਾਦੂ ਜਲੰਧਰ ਹਲਕਾ ਵੈਸਟ ਦੇ ਲੋਕਾਂ ਤੇ ਨਹੀਂ ਚੱਲਿਆ। ਪੂਰਾ ਤਾਮ ਝਾਮ ਲਾਇਆ ਸੀ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਅਤੇ ਨਵੇਂ ਬਣੇ ਐਮਪੀ ਨੇ, ਅਤੇ ਬੀਬੀ ਸੁਰਿੰਦਰ ਕੌਰ ਜਿਹੜੇ ਤਿੰਨ ਵਾਰ ਸਾਬਕਾ ਮੇਅਰ ਰਹਿ ਚੁੱਕੇ ਨੇ ਹਲਕਾ ਜਲੰਧਰ ਵੈਸਟ ਤੋਂ, ਲੇਕਿਨ ਬੀਬੀ ਸੁਰਿੰਦਰ ਕੌਰ ਨੂੰ ਹਲਕਾ ਜਲੰਧਰ ਵੈਸਟ ਦੇ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਹੋ ਚੁੱਕੀ ਹੈ, ਕਿਉਂਕਿ ਲਗਭਗ 35,000 ਵੋਟਾਂ ਦੇ ਫਰਕ ਨਾਲ ਅੱਗੇ ਚੱਲ ਰਹੇ ਨੇ। ਨੌਵਾਂ, 10ਵਾਂ, 11ਵਾਂ, 12ਵਾਂ ਤੇ 13ਵਾਂ ਹਾਲੇ ਜਿਹੜਾ ਹੈ ਕਾਊਂਟਰ ਤੇ VOTING ਹੋਣੀ ਹੈ, ਜੋ ਗਿਣਤੀ ਹੋਣੀ ਹੈ, ਇਸ ਗਿਣਤੀ ਤੋਂ ਬਾਅਦ ਹੋਵੇਗੀ ਲਗਭਗ 45 ਤੋਂ 40 ਹਜ਼ਾਰ ਦੇ ਫਰਕ ਨਾਲ ਵੱਡੀ ਜਿੱਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰਪਾਲ ਭਗਤ ਦੀ। ਉਧਰ ਮਹਿੰਦਰਪਾਲ ਭਗਤ ਦੇ ਪਿਤਾ ਭਗਤ ਚੁੰਨੀ ਲਾਲ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ ਅਤੇ ਉਹਨਾਂ ਦੇ ਘਰ ਦੇ ਵਿੱਚ ਢੋਲ ਵੱਜ ਰਹੇ ਨੇ, ਨਗਾੜੇ ਵੱਜ ਰਹੇ ਨੇ ਅਤੇ ਸਾਰੇ ਲੋਕਾਂ ਦਾ ਤਾਂਤਾ ਲੱਗ ਚੁੱਕਿਆ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਸਿੰਘ ਦੇ ਘਰ ਪਟਾਕੇ ਵੀ ਚਲਾਏ ਜਾ ਰਹੇ ਨੇ, ਲੱਡੂ ਵੀ ਵੰਡੇ ਜਾ ਰਹੇ ਨੇ। ਲੱਗਦਾ ਹੈ ਕਿ ਭਗਵੰਤ ਮਾਨ ਨੇ ਫਿਰ ਇੱਕ ਵਾਰ ਆਪਣਾ ਪੈਂਤਰਾ ਖੇਡ ਕੇ ਕਿ ਹਾਲੇ ਵੀ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਨਾਲ ਨੇ। ਇਸ ਨੂੰ ਲੈ ਕੇ ਹੁਣ ਦੀ ਸਭ ਤੋਂ ਵੱਡੀ ਇਹ ਅਪਡੇਟ, 35,000 ਤੋਂ ਵੀ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਨੌਵਾਂ, 10ਵਾਂ, 11ਵਾਂ ਤੇ 12ਵਾਂ, 13ਵੇਂ ਰਾਉਂਡ ਤੋਂ ਬਾਅਦ ਲਗਭਗ 40 ਤੋਂ ਲੈ ਕੇ 50,000 ਦੇ ਫਰਕ ਨਾਲ ਜੇਤੂ ਰਹਿਣਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ। ਜਿਮਨੀ ਚੋਣ ਦੇ ਵਿੱਚ ਖੜੇ ਸੀ, ਜਿਨ੍ਹਾਂ ਦਾ ਸਿਆਸੀ ਕੈਰੀਅਰ ਜਿਹੜਾ ਸੀ, ਬੈਕਗ੍ਰਾਉਂਡ ਸੀ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਸੀ, ਲੇਕਿਨ ਜਿਵੇਂ ਹੀ ਭਗਵੰਤ ਮਾਨ ਨੇ ਪੱਤਾ ਖੇਡਿਆ ਭਗਤ ਮਹਿੰਦਰ ਤੇ, ਮਹਿੰਦਰ ਭਗਤ ਜਿੱਤ ਗਏ ਨੇ। ਢੋਲ ਢਮੱਕੇ ਵੱਜ ਰਹੇ ਨੇ ਅਤੇ ਸਾਰੇ ਹੀ ਜਿਹੜੇ ਸਮਰਥਕ ਨੇ ਆਮ ਆਦਮੀ ਪਾਰਟੀ ਦੇ, ਉਹ ਮਹਿੰਦਰ ਭਗਤ ਦੇ ਘਰ ਵੱਲ ਕੂਚ ਕਰ ਚੁੱਕੇ ਨੇ। ਰੌਣਕਾਂ ਲੱਗੀਆਂ ਨੇ, ਜਸ਼ਨ ਮਨਾਏ ਜਾ ਰਹੇ ਨੇ ਅਤੇ ਬਸ 2-3 ਰਾਉਂਡ ਜਿਹੜੇ ਬਾਕੀ ਰਹਿ ਗਏ ਨੇ, ਉਹਨਾਂ ਤੋਂ ਬਾਅਦ ਸਿਰਫ ਐਲਾਨ ਹੋਣਾ ਹੀ ਬਾਕੀ ਹੈ। ਜਿੱਤ ਜਿਹੜੀ ਹੈ ਉਹਨਾਂ ਦੀ ਸੰਪੂਰਨ ਤੌਰ ਤੇ ਹੋ ਚੁੱਕੀ ਹੈ। ਦੋ ਉਮੀਦਵਾਰਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਣਗੀਆਂ, ਬੀਬੀ ਸਰਜੀਤ ਕੌਰ ਅਤੇ ਲਖਵਿੰਦਰ ਲਾਖਾ। ਬੀਬੀ ਸਰਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਲਖਵਿੰਦਰ ਲਾਖਾ ਨੇ ਜਿਹੜੇ ਬਹੁਜਨ ਸਮਾਜ ਪਾਰਟੀ ਵੱਲੋਂ ਤੀਜੇ ਨੰਬਰ ਤੇ ਚੱਲ ਰਹੇ ਨੇ। ਸ਼ੀਤਲ ਅੰਗੁਰਾਲ ਅਤੇ ਬਾਕੀ ਹੁਣ ਜੇ ਬਾਕੀ ਦਾ ਸਾਰਾ ਖਾਤਾ ਸਾਫ਼ ਕਰਤਾ ਹੈ, ਸੁਪੜਾ ਸਾਫ਼ ਕਰ ਦਿੱਤਾ ਹੈ ਮਹਿੰਦਰਪਾਲ ਭਗਤ ਨੇ। ਬੀਬੀ ਸੁਰਿੰਦਰ ਕੌਰ, ਸੁਰਜੀਤ ਕੌਰ, ਮਹਿੰਦਰ ਸਿੰਘ ਲਾਖਾ ਤੇ ਸਾਰੇ ਜਿਹੜੇ ਹੋਰ ਲਗਭਗ 18 ਤੋਂ ਵੱਧ ਉਮੀਦਵਾਰ ਜਿਮਨੀ ਚੋਣ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਸੀ, ਲੇਕਿਨ ਕਿਸਮਤ ਨੇ ਸਾਥ ਦਿੱਤਾ ਹੈ, ਉਹ ਦਿੱਤਾ ਹੈ ਮਹਿੰਦਰਪਾਲ ਭਗਤ ਨੂੰ। ਮਹਿੰਦਰਪਾਲ ਭਗਤ ਦੀ ਜਿੱਤ ਪੱਕੀ ਹੋ ਗਈ ਹੈ।